ਸ਼੍ਰੋਮਣੀ Akali Dal ਦੇ ਪ੍ਰਧਾਨ ਨੂੰ ਉੱਥੇ ਤਲਬ ਕੀਤਾ, ਜਥੇਦਾਰ ਸਾਹਿਬਾਨਾਂ ਨੇ ਹੁਕਮ ਸੁਣਾਇਆ ਵੀ ਭਾਈ ਆ ਕੇ ਪੇਸ਼ ਹੋਵੋ।
ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਸੱਤਾ ਦੇ ਨਸ਼ੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਪੰਜਾਂ ਤਖਤਾਂ ਦੇ ਜਥੇਦਾਰ ਇਹਨਾਂ ਨੇ ਚੰਡੀਗੜ੍ਹ ਆਪਣੀ ਕੋਠੀ ਦੇ ਵਿੱਚ ਤਲਬ ਕੀਤੇ ਸੀ।
ਜੀ, ਹੋ ਸਕਦਾ ਵੀ ਨਿਰਪੱਖ ਹੋ ਗਏ ਹੋਣ ਜੀ ਸਾਡੇ ਜਥੇਦਾਰ ਜਿਹੜੇ ਆ, ਕਿਉਂਕਿ ਦੋ ਧੜੇ ਹੁਣ Akali Dal ਦੇ ਵਿੱਚ ਵੀ, ਇੱਕ baghi ਧੜਾ ਜੀ, ਇੱਕ ਦੂਜਾ ਏ। ਉਹ baghi ਧੜਾ ਤਾਂ ਕਹਿੰਦਾ ਵੀ ਸੁਖਬੀਰ ਬਾਦਲ ਹੋਰਾਂ ਨੂੰ ਲਾਓ ਭਾਈ ਪ੍ਰਧਾਨਗੀ ਗੱਦੀ ਤੋਂ।
ਇਕੱਲੇ ਸੁਖਬੀਰ ਬਾਦਲ ਦਾ ਹੀ ਕਸੂਰ ਨਹੀਂ ਹੈ, ਇਹ ਸਾਰੇ ਕਸੂਰਵਾਰ ਹੈ, ਭਾਵੇਂ ਉਹ baghi ਧੜੇ ਦੇ ਹੋਣ ਤੇ ਭਾਵੇਂ ਸੁਖਬੀਰ ਬਾਦਲ ਦੇ ਨਾਲ ਦੇ ਹੋਣ, ਇਹ ਸਾਰੇ ਕਸੂਰਵਾਰ ਹੈ।
ਹੂੰ
ਜਿਹੜੀ ਸਿੱਖ ਸੰਗਤ ਬਹਿਬਲ ਕਲਾਂ ਦੇ ਵਿੱਚ ਬੈਠੀ ਸੀ, ਨਾਮ ਜਪਦੀ ਸੀ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗਣ ਵਾਸਤੇ, ਜਿਹੜੀ ਪੰਥਕ ਸਰਕਾਰ ਕਹਾਉਂਦੀ ਸੀ ਉਹਨਾਂ ਕੋਲੋਂ, ਉਸੇ ਪੰਥਕ ਸਰਕਾਰ ਨੇ ਉਹ ਨਾਮ ਜਪਦੇ ਦੇ ਉੱਤੇ ਗੋਲੀਆਂ ਚਲਾਈਆਂ ਤੇ ਕਸੂਰਵਾਰ ਇਹ ਉਦੋਂ ਕਿਉਂ ਨਹੀਂ ਬੋਲੇ ਕਿ ਸੁਖਬੀਰ ਬਾਦਲ ਗਲਤ ਹੈ?
ਹੂੰ ਜੀ,
ਇਹ ਵੀ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੋਵੇ ਉਹ ਵਾਪਸ ਲਿਆ ਜਾਵੇ, ਕਦੇ ਇਤਿਹਾਸ ਦੇ ਵਿੱਚ ਹੋਇਆ ਨਹੀਂ ਤੇ ਨਾ ਆਉਣ ਵਾਲੇ ਸਮੇਂ 'ਚ ਹੋਵੇਗਾ, ਜਦ ਸਿੱਖ ਸੰਗਤ ਹੁਣ ਜਾਗਰੂਕ ਹੋ ਚੁੱਕੀ ਹੈ।
ਜੀ। baghi ਧੜਾ ਜੇ ਹੋ ਗਿਆ ਤਾਂ ਕੀ ਸੁਖਬੀਰ ਬਾਦਲ ਮੁੱਦਾ ਰਹਿ ਗਿਆ ਜੀ? Kahnuwan Chhambh ਦੀ ਗੱਲ ਕਰਦੇ ਹਾਂ ਜੀ ਆਪਾਂ, ਉੱਥੇ ਕੂੜਾ ਕਰਕਟ ਦਾ ਢੇਰ ਲਗਾਇਆ ਹੋਇਆ ਜੀ, ਮਤਲਬ ਕਿ ਜਿੱਥੇ ਸਿੰਘਾਂ ਸ਼ਹੀਦਾਂ ਦਾ ਖੂਨ ਡੁੱਲਿਆ ਹੋਵੇ ਜੀ, ਉੱਥੇ ਆਪਾਂ ਕੂੜੇ ਕਰਕਟ ਦਾ ਢੇਰ ਲਾ ਦਿੱਤਾ ਹੋਵੇ ਤੇ baghi ਧੜਾ ਵੀ ਉਸ ਤਰ੍ਹਾਂ ਚੁੱਪ ਬੈਠਾ ਜੀ।
ਜਿਹੜੀ ਧਿਰ ਆਰ ਐਸ ਐਸ ਦੇ ਪੈਰਾਂ ਦੇ ਵਿੱਚ ਜਾ ਕੇ ਬੈਠਦੀ ਹੋਵੇ, ਉਹ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਜਿੱਥੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸਿੰਘਾਂ ਦਾ ਖੂਨ ਡੁੱਲਿਆ ਹੋਵੇ, ਉਹ ਇਤਿਹਾਸਕ ਸਥਾਨ ਹੋਵੇ, ਜਿੱਥੇ ਜੰਗ ਲੜੀ ਹੋਵੇ, ਤੇ ਉਸ ਸਥਾਨ ਨੂੰ ਇਹ ਸਾਰੀਆਂ ਸਰਕਾਰਾਂ ਨੇ, ਜਿੰਨੇ ਵੀ ਸਾਡੇ ਇਤਿਹਾਸਕ ਸਥਾਨ ਹੈ, ਉਹਨਾਂ ਨੂੰ ਤਹਿਸ ਨਹਿਸ ਕਰਨ ਦਾ ਇਹਨਾਂ ਨੇ ਆਪਣੇ ਅੰਦਰ ਇੱਕ ਤਹੱਈਆ ਕੀਤਾ ਹੋਇਆ।
ਹੂੰ ਹੂੰ
ਜੇਕਰ Kahnuwan Chhambh ਦੀ ਇਹ ਹੁਣ ਸੇਵਾ ਸੰਭਾਲ ਨਹੀਂ ਕਰਦੇ ਤਾਂ ਸਾਡੀ ਜਿਹੜੀ ਜਥੇਬੰਦੀ ਹੈ ਉਸ Kahnuwan Chhambh ਤੇ ਜਾ ਕੇ ਮੋਰਚਾ ਲਾਏਗੀ, ਇਹਨਾਂ ਨੂੰ ਜਗਾਉਣ ਵਾਸਤੇ ਮੋਰਚਾ ਲਾਏਗੀ ਕਿ ਤੁਸੀਂ ਸੁੱਤੇ ਕਿੱਥੇ ਪਏ ਹੋ, ਤੁਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਦੂਜਿਆਂ ਨੂੰ ਤੁਸੀਂ ਸਜ਼ਾਵਾਂ ਦੇਣ ਦੀ ਗੱਲ ਕਰਦੇ ਹੋ, ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨ ਤੇ ਇੱਕ ਘੰਟਾ ਕੀਰਤਨ ਸੁਣ ਲਈ, ਤੇ ਜਿਹੜੇ ਸਾਡੇ ਇਤਿਹਾਸਕ ਸਥਾਨ ਹੈ ਉਹ ਤਹਿਸ ਨਹਿਸ ਸਰਕਾਰਾਂ ਕਰ ਰਹੀਆਂ, ਤੁਸੀਂ ਕਿੱਥੇ ਸੁੱਤੇ ਪਏ ਹੋ?
Kahnuwan Chhambh ਦਾ ਮੁੱਦਾ ਚੁੱਕਿਆ ਜੀ, ਉਹ ਗੰਗਵੀਰ ਰਠੌਰ ਹੈ, ਇੱਕ ਦੂਜੇ ਧਰਮ ਤੋਂ ਆਇਆ ਹੋਇਆ ਬੰਦਾ ਜੀ, ਤੇ ਅਸੀਂ ਰੀਲਾਂ ਦੇਖਣ ਜੋਗੇ ਆ ਜੀ? ਅਸੀਂ ਜੀ ਮਤਲਬ ਕਿ ਉਹੀਆਂ ਜਿਹੀਆਂ ਜੀ ਵੀਡੀਓ ਸ਼ੇਅਰ ਕਰਨ ਦੇ ਲਈ ਆ। ਆਪਣੇ ਇਤਿਹਾਸ ਦੀ ਗੱਲ ਆਈ, ਹੁਣ ਕੱਲ੍ਹ ਉਹ ਵੀਡੀਓ ਕੀਤੀ ਹੈ ਜੀ, ਇੰਟਰਵਿਊ ਕੀਤੀ, ਕਿਸੇ ਨੇ ਕੋਈ ਉਹ ਨੋਟਿਸ ਨਹੀਂ ਲਿਆ ਹੈਗਾ। ਮਤਲਬ ਕਿ ਆਪਾਂ ਸਿੱਖ ਨਿੱਘਰ ਕਿਉਂ ਗਏ ਜੀ, ਆਪਾਂ ਇਹਨਾਂ ਨਿਘਾਰ ਵੱਲ ਨੂੰ ਕਿਉਂ ਤੁਰੇ ਆ?
ਇੱਥੇ ਨਿਹੰਗ ਖਾਂ ਦੀ ਜਿਹੜੀ ਧਰਤੀ ਹੈ, ਜ਼ਮੀਨ ਹੈ, ਉਹ ਤੁਸੀਂ ਤੁਹਾਨੂੰ ਪਤਾ ਵੀ ਲੋਕਾਂ ਨੇ ਦੱਬੀ ਹੋਈ ਹੈ, ਤੇ ਉਹਨੂੰ ਆਜ਼ਾਦ ਕਰਾਉਣ ਵਾਸਤੇ ਵੀ ਸਾਡੇ ਭਾਵੇਂ ਉਹ ਕਿਸਾਨ ਜਥੇਬੰਦੀਆਂ ਹੋਣ, ਭਾਵੇਂ ਸਾਡੀਆਂ ਸਿੱਖ ਜਥੇਬੰਦੀਆਂ ਹੋਣ, ਉਹਨਾਂ ਨੇ ਪੂਰਾ ਜ਼ੋਰ ਲਾਇਆ ਤਾਂ ਕਿ ਉੱਥੇ ਬੁੱਢੇ ਦਲ ਦੇ ਸਿੰਘ ਆ ਕੇ ਬੈਠੇ ਹੈ ਤੇ ਉਹ ਹੋਂਦ ਚਾਹੀਏ, ਤੇ ਸ਼੍ਰੋਮਣੀ ਕਮੇਟੀ ਦੇ ਸਾਨੂੰ ਪਤਾ ਹੀ ਨਹੀਂ ਵੀ ਸਾਡੀ ਧਰਤੀ ਹੈ।
ਹਾਂਜੀ ਹਾਂਜੀ ਜੀ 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 ਹੁਣ ਵੀ ਇਹ ਤਾਂ ਜੀ ਇਹਨਾਂ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਨੂੰ ਉੱਥੇ ਤਲਬ ਕੀਤਾ, ਜਥੇਦਾਰ ਸਾਹਿਬਾਨਾਂ ਨੇ ਹੁਕਮ ਸੁਣਾਇਆ ਵੀ ਭਾਈ ਆ ਕੇ ਪੇਸ਼ ਹੋਵੋ, ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਉਹਨਾਂ ਬਾਰੇ ਤੁਸੀਂ ਦੱਸੋ। ਫਿਰ ਆ ਕੇ ਹਫ਼ਤੇ ਦਾ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ ਹੈ। ਹਾਲਾਂਕਿ ਨਾਮ ਸੁਖਬੀਰ ਸਿੰਘ ਬਾਦਲ ਵੀ ਨਹੀਂ ਲਿਆ ਗਿਆ, ਸ਼੍ਰੋਮਣੀ Akali Dal ਦਾ ਪ੍ਰਧਾਨ ਹੀ ਕਿਹਾ ਜਾਂਦਾ ਵੀ ਭਾਈ।
ਦੇਖੋ ਥਲੀ ਸਾਹਿਬ, ਤੁਹਾਨੂੰ ਪਤਾ ਹੋਵੇ ਵੀ ਇਹਨਾਂ ਨੇ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਸੱਤਾ ਦੇ ਨਸ਼ੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਪੰਜਾਂ ਤਖਤਾਂ ਦੇ ਜਥੇਦਾਰ ਇਹਨਾਂ ਨੇ ਚੰਡੀਗੜ੍ਹ ਆਪਣੀ ਕੋਠੀ ਦੇ ਵਿੱਚ ਤਲਬ ਕੀਤੇ ਸੀ।
ਜੀ ਜੀ।
ਉਹ ਕਿਉਂ ਕੀਤੇ ਸੀ ਤੁਹਾਨੂੰ ਯਾਦ ਹੋਏਗਾ, ਜਿਹੜਾ ਸੌਦਾ ਸਾਧ ਹੈ, ਜਿਹਨੂੰ ਰਾਮ ਰਹੀਮ ਕਹਿੰਦੇ ਆ, ਉਹਨੂੰ ਮੁਆਫੀ ਦੇਣ ਵਾਸਤੇ ਇਹ ਸਾਰੇ ਜਥੇਦਾਰ ਇਹਨਾਂ ਨੇ ਤਲਬ ਕੀਤੇ ਉੱਥੇ।
ਹੂੰ
ਉੱਥੇ ਇਹਨਾਂ ਨੇ ਮੁਆਫੀਨਾਮਾ ਲਿਖਿਆ ਤੇ ਸੰਗਤ ਦੇ ਵਿਰੋਧ ਹੋਣ ਤੇ ਬਾਅਦ ਇਹਨਾਂ ਨੂੰ ਉਹ ਜਿਹੜਾ ਇਹਨਾਂ ਹੁਕਮਨਾਮਾ ਜਾਰੀ ਜਾਰੀ ਕੀਤਾ ਸੀ ਗਿਆਨੀ ਗੁਰਬਚਨ ਸਿੰਘ ਨੇ, ਉਹਨਾਂ ਨੂੰ ਵਾਪਸ ਲੈਣਾ ਪਿਆ।
ਜੀ,
ਇਹ ਵੀ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੋਵੇ ਉਹ ਵਾਪਸ ਲਿਆ ਜਾਵੇ, ਕਦੇ ਇਤਿਹਾਸ ਦੇ ਵਿੱਚ ਹੋਇਆ ਨਹੀਂ ਤੇ ਨਾ ਆਉਣ ਵਾਲੇ ਸਮੇਂ 'ਚ ਹੋਵੇਗਾ।
ਜੀ।
ਜਦ ਸਿੱਖ ਸੰਗਤ ਹੁਣ ਜਾਗਰੂਕ ਹੋ ਚੁੱਕੀ ਹੈ, ਸਿੱਖ ਸੰਗਤ ਨੂੰ ਪਤਾ ਹੈ, ਸਿੱਖ ਪੰਥ ਨੂੰ ਪਤਾ ਹੈ ਕਿ ਇਹ ਇੱਕ ਇਹ ਆਪਣੀ ਖਿਚੜੀ ਪਕਾ ਰਹੇ।
ਤੇ ਹੁਣ ਤੁਹਾਨੂੰ ਕਿ ਕਿਵੇਂ ਲੱਗਦਾ ਜੀ, ਕਿਉਂਕਿ ਹੁਣ ਤਾਂ ਇਹ ਹੈਗਾ ਇਹ ਵੀ ਕਿਤੇ ਇਹ ਦਬਾਅ ਕਰਕੇ ਤਾਂ ਨਹੀਂ ਹੁਣ ਹੋ ਸਕਦਾ ਵੀ ਨਿਰਪੱਖ ਹੋ ਗਏ ਹੋਣ ਜੀ ਸਾਡੇ ਜਥੇਦਾਰ ਜਿਹੜੇ ਆ, ਕਿਉਂਕਿ ਦੋ ਧੜੇ ਹੁਣ Akali Dal ਦੇ ਵਿੱਚ ਵੀ ਇੱਕ baghi ਧੜਾ ਜੀ, ਇੱਕ ਦੂਜਾ ਏ, ਉਹ baghi ਧੜਾ ਤਾਂ ਕਹਿੰਦਾ ਵੀ ਸੁਖਬੀਰ ਬਾਦਲ ਹੋਰਾਂ ਨੂੰ ਲਾਓ ਭਾਈ ਪ੍ਰਧਾਨਗੀ ਗੱਦੀ ਤੋਂ, ਤੇ ਇਸ ਕਰ ਅਸੀਂ ਤਾਂ ਸ਼੍ਰੋਮਣੀ ਕਮੇਟੀ ਵੀ ਛਡਾਉਣੀ ਆ, ਗੱਲਾਂ ਤਾਂ ਇਹ ਵੀ ਹੋਣ ਲੱਗ ਗਈਆਂ ਜੀ ਹੁਣ।
ਜਦੋਂ ਇਹਨਾਂ ਦੀ ਸਿਆਸੀ ਜ਼ਮੀਨ ਪੈਰਾਂ ਥੱਲਿਓਂ ਖਿਸਕ ਗਈ ਤਾਂ ਇਹ ਇੱਕ ਦੂਜੇ ਨੂੰ ਭੰਡਣ ਲੱਗ ਗਏ।
ਹੂੰ ਜੀ।
ਇਕੱਲੇ ਸੁਖਬੀਰ ਬਾਦਲ ਦਾ ਹੀ ਕਸੂਰ ਨਹੀਂ ਹੈ, ਇਹ ਸਾਰੇ ਕਸੂਰਵਾਰ ਹੈ, ਭਾਵੇਂ ਉਹ baghi ਧੜੇ ਦੇ ਹੋਣ ਤੇ ਭਾਵੇਂ ਸੁਖਬੀਰ ਬਾਦਲ ਦੇ ਨਾਲ ਦੇ ਹੋਣ, ਇਹ ਸਾਰੇ ਕਸੂਰਵਾਰ ਹੈ।
ਹੂੰ
ਇਹਨਾਂ ਨੂੰ ਉਦੋਂ ਇਹਨਾਂ ਸੱਤੇ ਦੇ ਸੱਤਾ ਦੇ ਨਸ਼ੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਇਹਨਾਂ ਨੇ ਉਹ ਬੇਅਦਬੀ ਦੇ ਜਿਹੜੇ ਕਾਤਲ ਹੈ, ਆਪਾਂ ਤਾਂ ਕਾਤਲ ਕਹੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਦੀ ਜੋਤ ਹੈ, ਉਹਨਾਂ ਦੇ ਕਾਤਲਾਂ ਨੂੰ ਇਹਨਾਂ ਨੇ ਫੜਿਆ ਨਹੀਂ ਤੇ ਨਾ ਉਹਨਾਂ ਨੂੰ ਕੋਈ ਸਜ਼ਾਵਾਂ ਦਿੱਤੀਆਂ, ਉਲਟਾ ਪੁਸ਼ਤ ਪਨਾਹੀ ਵੀ ਕੀਤੀ ਹੈ ਤੇ ਉਲਟਾ ਜਿਹੜੀ ਸਿੱਖ ਸੰਗਤ ਬਹਿਬਲ ਕਲਾਂ ਦੇ ਵਿੱਚ ਬੈਠੀ ਸੀ, ਨਾਮ ਜਪਦੀ ਸੀ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗਣ ਵਾਸਤੇ, ਜਿਹੜੀ ਪੰਥਕ ਸਰਕਾਰ ਕਹਾਉਂਦੀ ਸੀ ਉਹਨਾਂ ਕੋਲੋਂ, ਉਸੇ ਪੰਥਕ ਸਰਕਾਰ ਨੇ ਉਹ ਨਾਮ ਜਪਦਿਆਂ ਦੇ ਉੱਤੇ ਗੋਲੀਆਂ ਚਲਾਈਆਂ।
ਜੀ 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 ਪੁਸ਼ਤ ਪਨਾਹੀ ਕੀਤੀ ਹੈ, ਹੂੰ ਜੀ,
ਤੇ ਕਸੂਰਵਾਰ ਇਹ ਉਦੋਂ ਕਿਉਂ ਨਹੀਂ ਬੋਲੇ ਕਿ ਸੁਖਬੀਰ ਬਾਦਲ ਗਲਤ ਹੈ, ਜਿਹੜਾ baghi ਧੜਾ ਅੱਜ ਬੋਲ ਰਿਹਾ, ਉਦੋਂ ਦੋ ਹਜ਼ਾਰ ਪੰਦਰਾਂ 'ਚ ਕਿਉਂ ਨਹੀਂ ਬੋਲਿਆ?
ਹੂੰ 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 baghi ਧੜਾ ਵੀ ਹੁਣ ਜਿਹੜੇ ਗੱਲ ਆਉਂਦੀ ਹੈ ਸਿਰਫ ਸੁਖਬੀਰ ਬਾਦਲ ਨੂੰ ਭੰਡਣਾ ਜਾਓ, ਪਰ ਅੱਜ ਵੀ ਤੁਸੀਂ ਇੱਕ ਗੱਲ ਨੋਟ ਕੀਤੀ ਜੀ ਵੀ ਸਿਆਸੀ ਤੌਰ 'ਤੇ ਜੇ ਦੇਖੀਏ ਆਪਣਾ ਇਹਨਾਂ ਨੇ ਖਿਚੜੀ ਜਿਹੜੀ ਪਕਾਈ ਹੋਈ ਹੈ ਜੀ, ਪਰ ਜਿਹੜੇ ਪੰਥਕ ਮੁੱਦੇ ਆ ਉਹ ਤਾਂ ਜਿਉਂ ਦੇ ਤਿਉਂ ਖੜ੍ਹੇ ਆ।
ਬਾਗੀ ਧੜਾ ਜੇ ਹੋ ਗਿਆ ਤਾਂ ਕੀ ਸੁਖਬੀਰ ਬਾਦਲ ਮੁੱਦਾ ਰਹਿ ਗਿਆ ਜੀ? Kahnuwan Chhambh ਦੀ ਗੱਲ ਕਰਦੇ ਹਾਂ ਜੀ ਆਪਾਂ, ਉੱਥੇ ਕੂੜਾ ਕਰਕਟ ਦਾ ਢੇਰ ਲਗਾਇਆ ਹੋਇਆ ਜੀ, ਮਤਲਬ ਕਿ ਜਿੱਥੇ ਸਿੰਘਾਂ ਸ਼ਹੀਦਾਂ ਦਾ ਖੂਨ ਡੁੱਲਿਆ ਹੋਵੇ ਜੀ, ਉੱਥੇ ਆਪਾਂ ਕੂੜੇ ਕਰਕਟ ਦਾ ਢੇਰ ਲਾ ਦਿੱਤਾ ਹੋਵੇ ਤੇ ਬਾਗੀ ਧੜਾ ਵੀ ਉਸ ਤਰ੍ਹਾਂ ਚੁੱਪ ਬੈਠਾ ਜੀ।
ਜਿਹੜੀ ਧਿਰ ਆਰ ਐਸ ਐਸ ਦੇ ਪੈਰਾਂ ਦੇ ਵਿੱਚ ਜਾ ਕੇ ਬੈਠਦੀ ਹੋਵੇ, ਉਹ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਜਿੱਥੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸਿੰਘਾਂ ਦਾ ਖੂਨ ਡੁੱਲਿਆ ਹੋਵੇ, ਉਹ ਇਤਿਹਾਸਕ ਸਥਾਨ ਹੋਵੇ, ਜਿੱਥੇ ਜੰਗ ਲੜੀ ਹੋਵੇ, ਤੇ ਉਸ ਸਥਾਨ ਨੂੰ ਇਹ ਸਾਰੀਆਂ ਸਰਕਾਰਾਂ ਨੇ, ਜਿੰਨੇ ਵੀ ਸਾਡੇ ਇਤਿਹਾਸਕ ਸਥਾਨ ਹੈ, ਉਹਨਾਂ ਨੂੰ ਤਹਿਸ ਨਹਿਸ ਕਰਨ ਦਾ ਇਹਨਾਂ ਨੇ ਆਪਣੇ ਅੰਦਰ ਇੱਕ ਤਹੱਈਆ ਕੀਤਾ ਹੋਇਆ ਕਿ ਅਸੀਂ Punjab ਨੂੰ ਖਤਮ ਕਰਨਾ, ਕਿਉਂਕਿ ਇਹਨਾਂ ਨੇ ਆਪੋ ਆਪਣੇ ਘਰ ਭਰੇ ਹੋਏ ਨੇ।
ਹੂੰ ਹੂੰ
ਇਹ ਤਾਂ ਇੱਥੋਂ ਛੱਡ ਕੇ ਬਾਹਰ ਵੀ ਕਿਤੇ ਜਾ ਸਕਦੇ ਆ। ਜਿਹੜੇ ਅਸੀਂ ਪੰਜਾਬੀ ਲੋਕ ਹੈ, ਭਾਵੇਂ ਸਿੱਖ ਕਮਿਊਨਿਟੀ ਹੈ, ਭਾਵੇਂ ਹਿੰਦੂ ਕਮਿਊਨਿਟੀ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਈਸਾਈ ਹੈ, Punjab ਵਿੱਚ ਰਹਿਣ ਵਾਲਾ, ਇਹ ਮਾਰ ਸਾਨੂੰ ਝੱਲਣੀ ਪਏਗੀ, ਕਿਉਂਕਿ ਇਹਨਾਂ ਨੇ ਸਾਰਾ ਕੁਝ ਤਹਿਸ ਨਹਿਸ ਕਰਤਾ।
ਹੂੰ ਹੂੰ
ਸਾਡੇ ਜਿਹੜੇ ਕੁਦਰਤੀ ਸਰੋਤ ਉਹ ਵੀ ਨੇ ਸਾਡੇ ਕੋਲੋਂ ਖੋਹ ਲਏ ਗਏ ਇਹਨਾਂ ਪੰਥਕ ਸਰਕਾਰਾਂ ਨੇ ਵੀ, ਤੇ ਜਿੰਨੀਆਂ ਸਰਕਾਰਾਂ ਆਈਆਂ ਸਿੱਖ ਕੌਮ ਨੂੰ ਖਤਮ ਕਰਨ ਦਾ ਇਹਨਾਂ ਤਹੱਈਆ ਕੀਤਾ ਹੋਇਆ।
ਹੂੰ
ਤੇ ਇਹਨਾਂ ਨੂੰ ਇਹ ਭੁੱਲ ਹੋ ਗਈ ਹੈ ਇਹਨਾਂ ਕੋਲੋਂ ਕਿ ਜਿਹੜਾ ਸਿੱਖ ਪੰਥ ਹੈ, ਸਿੱਖ ਕੌਮ ਹੈ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ।
ਹੂੰ
ਗੁਰੂ ਕਲਗੀਧਰ ਪਾਤਸ਼ਾਹ ਦਾ ਖਾਲਸਾ ਪ੍ਰਗਟ ਕੀਤਾ ਹੋਇਆ, ਇਹ ਖਾਲਸੇ ਨੂੰ ਕੋਈ ਨਾਸ ਨਹੀਂ ਕਰ ਸਕਦਾ, ਇਹ ਨਾਸ ਨਾਸਵਾਨ ਨਹੀਂ ਹੈ।
ਤੇ ਜਿਵੇਂ ਇਹ Kahnuwan Chhambh ਦਾ ਮੁੱਦਾ ਜਿਹੜਾ ਹੁਣ ਸਾਹਮਣੇ ਆਇਆ ਜੀ ਲਗਾਤਾਰ, ਇਹ ਤਾਂ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਦੇ ਧਿਆਨ ਦੇ ਵਿੱਚ ਵੀ, ਕਿਉਂਕਿ ਬਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਸਰਕਾਰ ਦੇ ਵੇਲੇ ਹੀ ਉੱਥੇ ਯਾਦਗਾਰ ਬਣੀ ਹੈ, ਤਾਂ ਉੱਥੇ ਸਾਰਾ ਕੁਝ ਸ਼੍ਰੋਮਣੀ ਕਮੇਟੀ ਦੇ ਧਿਆਨ ਦੇ ਵਿੱਚ ਵੀ ਉਸ ਚੀਜ਼ ਸੀਗੀ। ਪੰਦਰਾਂ ਅਠਾਰਾਂ ਸਾਲ ਤੋਂ ਜੀ ਇਹ ਚੀਜ਼ ਹੋ ਰਹੀ ਹੈ, ਇਹ ਤਾਂ ਸਾਡੇ ਧਿਆਨ ਦੇ ਵਿੱਚ ਜਦੋਂ ਹੁਣ ਆਈ ਹੈ, ਪਰ ਇਹ ਅਠਾਰਾਂ ਵੀਹ ਸਾਲ ਤੋਂ ਮਤਲਬ ਕਿ ਅਣਦੇਖਿਆ ਕਰਨਾ ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਜਿਹੜੇ ਲੋਕ ਨੇ ਉੱਥੇ ਪ੍ਰਬੰਧਕ ਹੈਗੇ ਆ ਜੀ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਪਾਸੇ ਤਾਂ ਜਦੋਂ ਆਪਾਂ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ ਆ ਜੀ, ਉਹਨਾਂ ਨੇ ਤਾਂ ਕੋਈ ਇੱਕ ਬੰਦਾ ਵੀ ਸ਼ਹੀਦ ਹੋ ਗਿਆ ਜੀ, ਉਹਦੀ ਵੀ ਯਾਦਗਾਰ ਦੇ ਲਈ ਮਿਊਜ਼ੀਅਮ ਬਣਾ ਤੇ ਵੱਡੇ ਵੱਡੇ, ਅਤੇ ਅਸੀਂ ਤਾਂ ਆਪਣੀਆਂ ਜਿੱਥੇ ਬਾਰਾਂ ਹਜ਼ਾਰ ਸ਼ਹੀਦਾਂ ਦਾ ਖੂਨ ਡੁੱਲਿਆ ਜੀ, ਉਹ ਆਪਾਂ ਨੇ ਆਹ ਕੂੜੇ ਦੇ ਡੰਪ ਬਣਾ ਦਿੱਤੇ ਜੀ ਰੱਖ ਕੇ।
ਜਿਹੜੇ ਆਪਾਂ ਜਥੇਦਾਰ ਲਾਏ ਹੋਏ ਆ ਤਖਤਾਂ ਦੇ, ਕਿ ਉਹ ਗੂੜ੍ਹੀ ਨੀਂਦ ਸੁੱਤੇ ਹੋਏ, ਉਹਨਾਂ ਨੂੰ ਪਤਾ ਨਹੀਂ ਹੈ ਵੀ ਸਾਡੇ ਸਿੱਖ ਇਤਿਹਾਸ ਦੀ ਜਿਹੜੀ ਮੇਨ ਧਰਤੀ ਹੈ Kahnuwan Chhambh, ਜਿਹਨੂੰ ਹਰੇਕ ਸਿੱਖ ਦੇ ਜ਼ਬਾਨ ਦੇ ਉੱਤੇ Kahnuwan Chhambh ਦਾ ਜਿਹੜਾ ਜੰਗ ਹੋਇਆ, ਉਹ ਹਰੇਕ ਸਿੱਖ ਨੂੰ ਪਤਾ ਉਹਦੇ ਬਾਰੇ।
ਹੂੰ ਜੀ ਜੀ
ਤੇ ਕਿਆ ਇਹਨਾਂ ਨੂੰ ਨਹੀਂ ਪਤਾ? ਇਹਨਾਂ ਦੀ ਜਿਹੜੀ ਇੱਕ ਇੱਥੇ ਪਟਿ ਸਰਹੰਦ ਦੇ ਲਾਗੇ ਇੱਕ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਸੀਗੀ, ਉਹ ਜ਼ਮੀਨ ਵੀ ਇਹਨਾਂ ਨੇ ਆ ਕਨਵੈਂਟ ਸਕੂਲ ਵਾਲਿਆਂ ਨੂੰ ਲੀਜ਼ ਤੇ ਦਿੱਤੀ। ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਿਹਾ ਮੈਂ। ਤੇ ਸ਼੍ਰੋਮਣੀ ਕਮੇਟੀ ਤੇ ਸਾਨੂੰ ਆਸ ਕੀ ਹੋ ਸਕਦੀ ਹੈ, ਜਿੱਥੇ ਜਿਹੜੇ ਪ੍ਰਬੰਧ ਦੇ ਵਿੱਚ ਜਿਹੜੇ ਪ੍ਰਬੰਧ ਦੇ ਵਿੱਚ ਆਰ ਐਸ ਐਸ ਆ ਕੇ ਬੈਠ ਗਈ ਹੋਵੇ, ਬਿਠਾਲੀ ਸਾਡੇ ਆਪਣਿਆਂ ਨੇ ਹੋਣ, ਭਾਵੇਂ ਮਖੌਟੇ ਸਾਡੇ ਵਾਲੇ ਹੋਣ, ਸਿੱਖੀ ਵਾਲੇ ਹੋਣ, ਲਿਆ ਕੇ ਉਹਨਾਂ ਨੇ ਬਿਠਾਲੇ ਹੋਣ, ਤੇ ਉਹ ਸਾਡੇ ਇਤਿਹਾਸ ਨੂੰ ਕਦੋਂ ਜਰਨਗੇ, ਉਹ ਸਾਨੂੰ ਕਦੋਂ ਅੱਗੇ ਵਧਣ ਦੇਣਗੇ?
ਅੱਛਾ ਜੀ। ਜੀ ਜੀ
ਤੇ ਸ਼੍ਰੋਮਣੀ ਕਮੇਟੀ ਤਾਂ ਪਹਿਲੇ ਇਹਨਾਂ ਨੇ ਸਲਾਈ ਹੋਈ ਹੈ।
ਹੂੰ ਹੂੰ
ਇਸ ਕਰਕੇ ਇਹਨਾਂ ਦੀ ਜਿਹੜੀ ਸੇਵਾ ਸੰਭਾਲ ਹੈ, ਤੁਹਾਡੇ ਵਰਗੇ ਜਿਹੜੇ ਸੱਚ ਦੀ ਆਵਾਜ਼ ਉਠਾਉਂਦੇ ਪੱਤਰਕਾਰ, ਉਹ ਇਹਦੀ ਸੇਵਾ ਸੰਭਾਲ ਕਰਨ ਵਾਸਤੇ ਅੱਗੇ ਆਉਂਦੇ ਹੈ, ਜਾਂ ਫਿਰ ਜਿਹੜੇ ਸਾਡੇ ਵਰਗੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਲਾਲਚ ਨਹੀਂ ਹੈ। ਸਾਨੂੰ ਕਿਸੇ ਚੀਜ਼ ਦੀ ਕੋਈ ਲਾਲਚ ਨਹੀਂ, ਸਾਨੂੰ ਗੁਰੂ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈ। ਜੇਕਰ Kahnuwan Chhambh ਦੀ ਇਹ ਹੁਣ ਸੇਵਾ ਸੰਭਾਲ ਨਹੀਂ ਕਰਦੇ ਤਾਂ ਸਾਡੀ ਜਿਹੜੀ ਜਥੇਬੰਦੀ ਹੈ ਉਸ Kahnuwan Chhambh ਤੇ ਜਾ ਕੇ ਮੋਰਚਾ ਲਾਏਗੀ, ਇਹਨਾਂ ਨੂੰ ਜਗਾਉਣ ਵਾਸਤੇ ਮੋਰਚਾ ਲਾਏਗੀ ਕਿ ਤੁਸੀਂ ਸੁੱਤੇ ਕਿੱਥੇ ਪਏ ਹੋ, ਤੁਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਦੂਜਿਆਂ ਨੂੰ ਤੁਸੀਂ ਸਜ਼ਾਵਾਂ ਦੇਣ ਦੀ ਗੱਲ ਕਰਦੇ ਹੋ, ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨ ਤੇ ਇੱਕ ਘੰਟਾ ਕੀਰਤਨ ਸੁਣ ਲਈ, ਤੇ ਜਿਹੜੇ ਸਾਡੇ ਇਤਿਹਾਸਕ ਸਥਾਨ ਹੈ ਉਹ ਤਹਿਸ ਨਹਿਸ ਸਰਕਾਰਾਂ ਕਰ ਰਹੀਆਂ, ਤੁਸੀਂ ਕਿੱਥੇ ਸੁੱਤੇ ਪਏ ਹੋ?
ਅੱਛਾ ਜੀ। ਪਰ ਇਹਦੇ ਵਿੱਚ ਤੁਸੀਂ ਕਿਵੇਂ ਵੇਖਦੇ ਹੋ ਜੀ, ਜਿਹੜੀ Kahnuwan Chhambh ਦਾ ਮੁੱਦਾ ਚੁੱਕਿਆ ਜੀ, ਉਹ ਗੰਗਵੀਰ ਰਠੌਰ ਹੈ, ਇੱਕ ਦੂਜੇ ਧਰਮ ਤੋਂ ਆਇਆ ਹੋਇਆ ਬੰਦਾ ਜੀ, ਅਤੇ ਅਸੀਂ ਰੀਲਾਂ ਦੇਖਣ ਜੋਗੇ ਆ ਜੀ? ਅਸੀਂ ਜੀ ਮਤਲਬ ਕਿ ਉਹੀਆਂ ਜਿਹੀਆਂ ਜੀ ਵੀਡੀਓ ਸ਼ੇਅਰ ਕਰਨ ਦੇ ਲਈ ਆ। ਆਪਣੇ ਇਤਿਹਾਸ ਦੀ ਗੱਲ ਆਈ, ਹੁਣ ਕੱਲ੍ਹ ਉਹ ਵੀਡੀਓ ਕੀਤੀ ਹੈ ਜੀ, ਇੰਟਰਵਿਊ ਕੀਤੀ, ਕਿਸੇ ਨੇ ਕੋਈ ਉਹ ਨੋਟਿਸ ਨਹੀਂ ਲਿਆ ਹੈਗਾ। ਮਤਲਬ ਕਿ ਆਪਾਂ ਸਿੱਖ ਨਿੱਘਰ ਕਿਉਂ ਗਏ ਜੀ, ਆਪਾਂ ਇਹਨਾਂ ਨਿਘਾਰ ਵੱਲ ਨੂੰ ਕਿਉਂ ਤੁਰੇ ਹਾਂ?
ਥਲੀ ਸਾਹਿਬ, ਤੁਹਾਡੇ ਨੇੜੇ ਆਹ ਕੋਟਲਾ ਨਿਹੰਗ ਹੈ, ਇੱਥੇ ਨਿਹੰਗ ਖਾਂ ਦੀ ਜਿਹੜੀ ਧਰਤੀ ਹੈ, ਜ਼ਮੀਨ ਹੈ, ਉਹ ਤੁਸੀਂ ਤੁਹਾਨੂੰ ਪਤਾ ਵੀ ਲੋਕਾਂ ਨੇ ਦੱਬੀ ਹੋਈ ਹੈ, ਤੇ ਉਹਨੂੰ ਆਜ਼ਾਦ ਕਰਾਉਣ ਵਾਸਤੇ ਵੀ ਸਾਡੇ ਭਾਵੇਂ ਉਹ ਕਿਸਾਨ ਜਥੇਬੰਦੀਆਂ ਹੋਣ, ਭਾਵੇਂ ਸਾਡੀਆਂ ਸਿੱਖ ਜਥੇਬੰਦੀਆਂ ਹੋਣ, ਉਹਨਾਂ ਨੇ ਪੂਰਾ ਜ਼ੋਰ ਲਾਇਆ ਤਾਂ ਕਿ ਉੱਥੇ ਬੁੱਢੇ ਦਲ ਦੇ ਸਿੰਘ ਆ ਕੇ ਬੈਠੇ ਹੈ ਤੇ ਉਹ ਹੋਂਦ ਚਾਹੀਏ, ਤੇ ਸ਼੍ਰੋਮਣੀ ਕਮੇਟੀ ਦੇ ਸਾਨੂੰ ਪਤਾ ਹੀ ਨਹੀਂ ਵੀ ਸਾਡੀ ਧਰਤੀ ਹੈ।
ਹਾਂਜੀ। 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 ਜੀ ਜੀ ਜੀ।
ਹੁਣ ਤੁਸੀਂ ਆਪਾਂ ਇਹਨਾਂ ਤੋਂ ਆਸ ਕੀ ਰੱਖਾਂਗੇ?
ਹੂੰ ਇਹ ਪ੍ਰਚਾਰ ਇਹਨਾਂ ਨੇ ਕਰਨਾ ਸੀਗਾ ਜੀ। ਮਤਲਬ ਕਿ ਅੱਜ ਜੇ ਅਸੀਂ ਇਤਿਹਾਸ ਨਾਲੋਂ ਟੁੱਟੇ ਆ ਤਾਂ ਕਿਸੇ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਜੀ। ਮੈਂ ਕਹਿੰਦਾ ਜੇ ਕੋਈ ਵੈਸੇ ਰੋਟੀ ਦੀ ਗੱਲ ਆ ਜਾਂਦੀ ਹੈ ਜੀ ਤਾਂ ਦਿੱਲੀ ਸਾਰੇ ਅਸੀਂ ਜੀ, ਇਹ ਸਾਡੀ ਹੋਂਦ ਦੀ ਲੜਾਈ, ਹੋਂਦ ਦੀ ਲੜਾਈ, ਅਤੇ ਸਾਡੇ ਇਤਿਹਾਸ ਦੇ ਜਿਹੜਾ ਇਤਿਹਾਸਕ ਇਮਾਰਤਾਂ ਦਾ ਤਹਿਸ ਨਹਿਸ ਕੀਤਾ ਜਾ ਰਿਹਾ, ਸਾਡੀਆਂ ਛੰਭਾਂ ਖਤਮ ਕੀਤੀਆਂ ਜਾ ਰਹੀਆਂ, ਸਾਡੇ ਬੁੰਗੇ ਢਾਹ ਦਿੱਤੇ ਗਏ ਜੀ, ਇਹ ਜਦੋਂ ਗੱਲ ਆਉਂਦੀ ਇਹਦੇ ਉੱਤੇ ਕੋਈ ਮੋਰਚਾ ਨਹੀਂ ਲੱਗਦਾ ਜੀ।
ਇਹ ਦੇਖੋ, ਜਿਹੜੀ ਮੋਰਚੇ ਦੀ ਗੱਲ ਹੈ, ਅਸੀਂ ਆਪੋ ਆਪਣੀ ਡਫਲੀ ਵਜਾਉਣ ਲੱਗ ਗਏ, ਕਿਉਂਕਿ ਇੱਕ ਕਹਿੰਦਾ ਮੈਂ ਆਪਣੇ ਗੱਲ ਦੀ ਰੱਖਣੀ ਹੈ ਗੱਲ ਕਿ ਮੇਰਾ ਨਾਂ ਵੱਡਾ ਹੋਵੇ।
ਹੂੰ
ਸਿੱਖਾਂ 'ਚ ਵੀ ਆ ਗਈ ਇਹ ਗੱਲ, ਮਾਫ ਕਰਿਓ ਵੀ ਸਾਡੇ ਸਿੱਖਾਂ 'ਚ ਵੀ ਇਹ ਗੱਲ ਆ ਗਈ।
ਜੀ
ਜਦੋਂ ਜੁਝਾਰੂ ਲਹਿਰ ਚੱਲੀ, ਉਸ ਤੋਂ ਪਹਿਲਾਂ ਬਾਰਾਂ ਮਿਸਲਾਂ ਸੀ, ਬਾਰਾਂ ਮਿਸਲਾਂ ਨੇ ਸਾਰੇ ਆਪਣੇ ਮਤਭੇਦ ਭੁਲਾ ਕੇ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਕਾਇਮ ਕਰਨ ਵਾਸਤੇ ਲੜਾਈ ਲੜੀ ਹੈ।
ਜੀ।
ਤੇ ਇਸੇ ਤਰ੍ਹਾਂ ਜਿਹੜੀ ਚੁਰਾਸੀ ਤੋਂ ਬਾਅਦ ਲਹਿਰ ਚੱਲੀ ਹੈ, ਲੜਾਈ ਚੱਲੀ ਹੈ ਸਾਡੀ Punjab ਦੀ ਤੇ ਹਿੰਦੁਸਤਾਨ ਦੀ, ਉਹ ਵੀ ਇਸੇ ਮੁੱਦੇ ਤੇ ਚੱਲੀ ਹੈ ਕਿ ਅਸੀਂ ਆਪਣੇ ਸਿੱਖ ਇਤਿਹਾਸ ਨੂੰ, ਆਪਣੇ ਗੁਰੂ ਘਰਾਂ ਨੂੰ, ਆਪਣੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਤੇ ਉਹਨੂੰ ਅਸੀਂ ਦਬਣ ਨਹੀਂ ਦਿਆਂਗੇ।
ਜੀ, ਹੂੰ
ਤੇ ਸਾਡਿਆਂ ਨੇ ਮੁੜ ਕੇ ਪੱਗਾਂ ਸਿਰ ਫਸਾ ਕੇ ਤੇ ਉਹ ਖਾੜਕੂ ਲਹਿਰ ਦਬਾ ਦਿੱਤੀ, ਤੇ ਅੱਜ ਵੀ ਉਹੀ ਕੁਛ ਹੋ ਰਿਹਾ। ਜੇ ਅੱਜ ਸਿੱਖ ਕੌਮ ਨੂੰ ਜਾਗਰਤ ਕਰਨ ਵਾਸਤੇ, ਨੌਜਵਾਨੀ ਨੂੰ ਅੱਗੇ ਲਾਉਣ ਵਾਸਤੇ ਕੋਈ ਨੌਜਵਾਨ ਉੱਠਦਾ ਭਾਈ ਅੰਮ੍ਰਿਤਪਾਲ ਵਰਗਾ, ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਂਦਾ ਹੈ। ਬਾਕੀ ਪ੍ਰਾਂਤਾਂ ਦੇ ਵਿੱਚ ਇੱਕ ਸਾਲ ਐਨ ਐਸ ਏ ਤੇ Punjab ਵਾਸਤੇ ਦੋ ਸਾਲ ਐਨ ਐਸ ਏ, ਇਹ ਸਾਡੇ ਨਾਲ ਦੋਗਲਾਪਣ ਕਿਉਂ?
ਇਹ ਇਹਨਾਂ ਨੇ ਗੱਲਾਂ ਕਰਨੀਆਂ ਜਿਹੜੇ ਪੰਥਕ ਹੈ ਕਿ ਇਹ ਬਾਹਰੋਂ ਆ ਕੇ ਕਰਨਗੇ ਗੱਲਾਂ ਜੀ?
ਹੂੰ। ਪਰ ਇਹ ਤਾਂ ਕਹਿੰਦਾ ਜੀ ਜਿਹੜਾ ਬਾਗੀ ਧੜਾ ਜੀ, ਉਹ ਕਹਿੰਦੇ ਅਸੀਂ ਪ੍ਰਧਾਨ ਲਾ ਦੇਣਾ ਜੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ। ਉਹ ਉਹ ਵੀ ਤਾਂ ਮਤਲਬ ਕਿ ਕੀ ਲੱਗਦਾ ਤੁਹਾਨੂੰ ਵੀ ਉਹ ਕਿਉਂ ਇਸ ਤਰ੍ਹਾਂ?
ਦੇਖੋ, ਜੇ ਉਹਨਾਂ ਦੇ ਮਨ 'ਚ ਅੰਦਰ ਇਹ ਗੱਲ ਹੁੰਦੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਨਾ ਹੁੰਦੇ ਅੱਜ, ਅੱਜ ਉਹ ਬਾਹਰ ਹੁੰਦੇ।
ਜੀ
ਵਿਰਸਾ ਸਿੰਘ ਵਲਟੋਹੇ ਨੂੰ ਉੱਥੋਂ ਖੜ੍ਹੇ ਨਾ ਕਰਦੇ। ਅਸੀਂ ਉਦੋਂ ਮੰਨਦੇ ਵੀ ਹਾਂ ਇਹ ਪੰਥਕ ਹੈਗੇ, ਭਾਈ ਇਹਨਾਂ ਦੇ ਮਨ ਦੇ ਵਿੱਚ ਦਰਦ ਹੈ ਸਿੱਖ ਕੌਮ ਦਾ।
ਹੂੰ।
ਫਿਰ
ਬਾਗੀਆਂ ਨੇ ਵੀ ਤਾਂ ਐਮਪੀ ਦੀਆਂ ਚੋਣਾਂ ਤੱਕ ਤਾਂ ਕੋਈ ਬੋਲੇ ਨਹੀਂ। ਐਮਪੀ ਦੀਆਂ ਚੋਣਾਂ ਤੋਂ ਬਾਅਦ ਜਦੋਂ ਤੁਹਾਨੂੰ ਦਿਖਿਆ ਵੀ ਹੁਣ ਭਾਈ ਅਸੀਂ ਤਾਂ ਹਾਰੇ ਗਏ, ਲੋਕਾਂ ਨੇ ਸਾਨੂੰ ਨਕਾਰਤਾ, ਫੇਰ ਬੋਲੇ ਜੀ, ਜਾਂ ਤਾਂ ਉਹ ਤੋਂ ਪਹਿਲਾਂ ਬੋਲਦੇ।
ਉਹਨਾਂ ਬਿਲਕੁਲ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਪੂਰੇ Punjab ਦੀ ਲਾਮਬੰਦੀ ਕਰਕੇ ਉਹ ਸਿੱਖ ਕੌਮ ਦਾ ਜਰਨੈਲ ਹੈ ਤੇ ਜਰਨੈਲ ਵਜੋਂ ਹੀ ਉਹ ਸਿੱਖ ਕੌਮ ਨੂੰ ਅੱਗੇ ਲੈ ਕੇ ਜਾਵੇਗਾ। ਤੇ ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜੇ ਇਹਨਾਂ ਦੇ ਮਨ 'ਚ ਹੁਣ ਵੀ ਇਹ ਗੱਲ ਹੈਗੀ ਤੇ ਇਹ ਲਿਖ ਕੇ ਦੇਣ, ਬਕਾਇਦਾ ਉਹਦੇ ਹੱਕ ਦੇ ਵਿੱਚ ਆਉਣ। ਕੱਲ੍ਹ ਪਰਸੋਂ ਭਾਈ ਹਰਪ੍ਰੀਤ ਸਿੰਘ ਇੱਕ ਚਾਰ ਗ੍ਰਾਮ ਨਸ਼ੇ ਦੇ ਵਿੱਚ ਫੜਿਆ ਗਿਆ। ਤੁਸੀਂ ਇਸ ਗੱਲ ਨੂੰ ਮੰਨ ਸਕਦੇ ਹੋ ਕਿ ਉਹ ਪਰਿਵਾਰ ਨਸ਼ਾ ਕਰਦਾ ਹੋਊ ਜਾਂ ਉਹ ਪਰਿਵਾਰ ਨਸ਼ਾ ਵੇਚਦਾ ਹੋਊ? ਜਿਹੜੇ ਨਸ਼ਾ ਸ਼ਰੇਆਮ ਵੇਚਦੇ ਆ, ਇਹ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਤਾਂ ਫੜਦਾ ਨਹੀਂ। ਤੇ ਉਸ ਦਿਨ ਹੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਾਰਚ ਸੀਗਾ ਫਰੀਦਕੋਟ, ਤੇ ਉਸੇ ਦਿਨ ਇਹਨਾਂ ਨੇ ਉਹਨੂੰ ਚੁੱਕ ਲਿਆ।
ਹੂੰ
ਵੀਹ ਘੰਟੇ ਬਾਅਦ ਉਹ ਨਸ਼ਰ ਕੀਤਾ ਵੀ ਸਾਡੇ ਕੋਲੇ ਆ, ਉਹਦੇ ਕੋਲੋਂ ਨਸ਼ਾ ਫੜਿਆ ਗਿਆ। ਇਹ ਇਹ ਕਿੱਥੋਂ ਦਾ ਇਨਸਾਫ ਹੈ?
ਹੂੰ ਹੂੰ
ਤੇ ਅੱਜ ਜੇ ਜਿਹੜੇ ਬਾਗੀ ਧੜਾ ਹੈ, ਜੇ ਅੰਮ੍ਰਿਤਪਾਲ ਨੂੰ ਉਹ ਪਸੰਦ ਕਰਦੇ ਆ ਤਾਂ ਉਹ ਕਹਿਣ ਵੀ ਅਸੀਂ ਸਾਡੇ ਅਸਤੀਫੇ, ਅਸੀਂ ਅੰਮ੍ਰਿਤਪਾਲ ਦੀ ਅਗਵਾਈ ਦੇ ਵਿੱਚ ਕੰਮ ਕਰਾਂਗੇ, ਇਹ ਗੱਲ ਸਿੱਧੇ ਹੋ ਕੇ ਆ ਕੇ ਕਹਿ ਦੇਣ।
ਨਹੀਂ, ਬਹੁਤ ਸਾਰੇ ਤਾਂ ਇਹ ਕਹਿ ਰਹੇ ਆ ਜੀ ਵੀ ਬਾਗੀ ਧੜਾ ਇਸ ਕਰਕੇ ਕਹਿ ਰਹੇ ਆ ਵੀ ਕਿਉਂਕਿ ਬਾਗੀ ਧੜਾ ਵੀ ਜਿਹੜਾ ਹੈਗਾ ਉਹ ਬੀਜੇਪੀ ਦੇ ਨਾਲ ਥੋੜ੍ਹਾ ਜਿਹਾ ਮਿਲ ਕੇ ਚੱਲੂਗਾ, ਅਤੇ ਅੰਮ੍ਰਿਤਪਾਲ ਵੀ ਕਹਿੰਦੇ ਜੀ ਜੇਲ੍ਹ ਦੇ ਵਿੱਚ ਤਿਆਰ ਕਰਤਾ ਜੀ ਉਹਨਾਂ ਨੇ, ਏਜੰਸੀਆਂ ਨੇ, ਤਾਂ ਇਸ ਕਰਕੇ ਉਹ ਏਜੰਸੀ ਨੇ, ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਆ ਰਹੀਆਂ ਜੀ ਸਾਹਮਣੇ।
ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਬਿਆਨ ਸੁਣਿਆ, ਇੱਕ ਸੰਦੇਸ਼ ਆਇਆ ਸੀ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਕੋਲ ਜਿਹੜੇ ਸਾਹਮਣੇ ਸ਼ਹੀਦ ਕੀਤੇ ਜਾਂਦੇ ਸਿੰਘ, ਉਹਨਾਂ ਦਾ ਨੌਜਵਾਨ ਸਿੱਖ ਹੈ ਤੇ ਉਹਦੀ ਮਾਤਾ ਆ ਕੇ ਕਹਿੰਦੀ ਹੈ ਵੀ ਇਹ ਸਿੱਖ ਨਹੀਂ ਹੈ, ਤੇ ਨੌਜਵਾਨ ਦਾ ਜਵਾਬ ਸੀ ਵੀ ਜੇ ਇਹ ਔਰਤ ਇਹ ਗੱਲ ਕਹਿੰਦੀ ਵੀ ਇਹ ਸਿੱਖ ਨਹੀਂ ਹੈ ਤਾਂ ਇਹ ਮੇਰੀ ਮਾਂ ਨਹੀਂ ਹੈ, ਇਹ ਮੇਰੀ ਮਾਂ ਨਹੀਂ ਹੈ।
ਹਾਂਜੀ। ਹਾਂਜੀ। ਹੂੰ ਜੀ। ਤਾਂ ਇਹ ਮੇਰੀ ਹੂੰ
ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਆਪਣੀ ਮਾਤਾ ਤੇ ਇਹ ਤੰਜ ਕੱਸਿਆ ਸੀ ਤੇ ਉਹਨਾਂ ਨੇ ਕਿਹਾ ਮੈਂ ਸਿੱਖ ਕੌਮ ਵਾਸਤੇ ਸਮਰਪਿਤ ਹੈ, ਗੁਰੂ ਵਾਸਤੇ ਸਮਰਪਿਤ ਹੈ, ਮੈਂ ਸੀਸ ਗੁਰੂ ਨੂੰ ਭੇਟ ਕੀਤਾ ਹੋਇਆ ਤੇ ਮੈਂ ਪਿੱਛੇ ਨਹੀਂ ਹਟਾਂਗਾ। ਤੇ ਬੀਜੇਪੀ ਦੀਆਂ ਗੱਲਾਂ ਤਾਂ ਬਹੁਤ ਦੂਰ ਦੀਆਂ ਰਹਿ ਗਈਆਂ।
ਜੀ। ਹੂੰ। ਤਾਂ ਬਿਲਕੁਲ ਤੁਹਾਨੂੰ ਲੱਗਦਾ ਜੀ ਸਾਡੀ ਕੌਮ ਦੇ ਵਿੱਚ ਹੁਣ ਜਿਹੜਾ ਹੈਗਾ ਏ ਵੀ ਜਿਸ ਤਰ੍ਹਾਂ ਦੇ ਨਾਲ ਹੁਣ ਇਹ ਸਾਰੀ ਵਿੱਧ ਬਣ ਰਹੀ ਆ, ਪਰਮਾਤਮਾ ਬਣਾ ਰਿਹਾ, ਵੀ ਇੱਕ ਵਾਰ ਹੁਣ ਉੱਭਰੂਗੀ ਆਪਣੀ ਕੌਮ ਜੀ।
ਦੇਖੋ ਜੀ, ਜਿਹੜਾ ਅਸੀਂ ਰੋਜ਼ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ, ਉਹ ਵਚਨ ਸੱਚ ਹੋਣੇ ਹੈ ਤੇ ਸਿੱਖ ਕੌਮ ਨੇ ਇੱਕ ਕੇਸਰੀ ਨਿਸ਼ਾਨ ਥੱਲੇ ਇਕੱਤਰ ਹੋਣਾ ਹੈ। ਆਹ ਜਿਹੜੇ ਛੜਯੰਤਰ ਹੈ, ਜਿੰਨਾ ਸਾਰਾ ਕੁਝ ਹੋ ਰਿਹਾ ਹੈ, ਇਹ ਗੁਰੂ ਦਾ ਵਰਤਾਰਾ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਦੇਖਦੇ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹਾਂ ਦੀ ਜੋਤ ਹੈ, ਉਹ ਪ੍ਰਤੱਖ ਸਤਿਗੁਰੂ ਹੈ, ਉਹ ਦੇਖ ਰਹੇ ਹੈ ਕਿ ਕਿਹੜਾ ਕਿੱਧਰ ਨੂੰ ਜਾ ਰਿਹਾ।
ਜੀ।
ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਅਕਾਲ ਤਖਤ ਦੇ ਛਤਰ ਛਾਇਆ ਥੱਲੇ ਇਹਨਾਂ ਨੇ ਇਕੱਤਰ ਕਰਨਾ, ਉਹਦੇ ਵਿੱਚੋਂ ਫਿਰ ਸਿੱਖ ਕੌਮ ਦਾ ਜਿਹੜਾ ਜਰਨੈਲ ਹੈ ਉਹਦੇ ਵਿੱਚੋਂ ਨਿਕਲੂਗਾ।
ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸਨ ਬਾਬਾ Sucha Singh kalma, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਔਰ ਨਾਲ ਹੀ ਕਿਹਾ ਵੀ ਜੇ ਕਾਨ Kahnuwan Chhambh ਦਾ ਜਿਹੜਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਇਹਨਾਂ ਦੀ ਜਥੇਬੰਦੀ ਜਿਹੜੀ ਹੈਗੀ ਹੈ ਉੱਥੇ ਜਾ ਕੇ ਮੋਰਚਾ ਲਾਏਗੀ ਅਤੇ ਉਸ ਨੂੰ ਥਾਂ ਨੂੰ ਆਜ਼ਾਦ ਕਰਵਾਉਣ ਦੇ ਲਈ, ਕਿਉਂਕਿ ਉਹ ਪਵਿੱਤਰ ਥਾਂ ਹੈ, ਅਤੇ ਉਸ ਦੀ ਪਵਿੱਤਰਤਾ ਨੂੰ ਕਾਇਮ ਕਰਨ ਦੇ ਲਈ ਜੋ ਫਿਰ ਕੁਝ ਕੀਤਾ ਜਾਣਾ ਹੈ ਉਹ ਫਿਰ ਹਰ ਤਰ੍ਹਾਂ ਦੇ ਨਾਲ ਕੀਤਾ ਜਾਵੇਗਾ। ਦਿਓ ਇਜਾਜ਼ਤ, ਧੰਨਵਾਦ।